ਚੱਲ ਹੁਣ ਬਣੀ ਗੱਲ, ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗ ਗਏ ਆ। ਨਾ ਮੈਂ ਪੈਸੇ ਦਿੱਤੇ ਤੇ ਨਾ ਕੋਈ ਗੱਲ। ਚੱਲ ਸੌਦਾ ਵੀ ਆ ਜਾਣਾ ਵਾ ਤੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਣਾ ਕੁਛ ਵੀ ਕਿ ਸਿੰਮੀ ਨੇ ਆਹ ਕੰਮ ਕਰਤਾ ਵਾ।
ਜੇ ਤੁਸੀਂ ਸੌਦਾ ਮੰਗਾਉਣਾ ਸੀ ਨਾ ਤੇ ਮੈਨੂੰ ਪਰਚੀ ਫੜਾ ਦਿੰਦੇ, ਮੈਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਕਹਿ ਦਿੰਦੀ। ਹੁਣ ਤੁਸੀਂ ਇੱਦਾਂ ਜਾ ਕੇ ਉਹਨਾਂ ਨੂੰ ਪਰਚੀ ਦੇ ਆਏ, ਨਾ ਉਹ ਤੁਹਾਡੇ ਕੋਲ ਪੈਸੇ ਮੰਗਣ ਜੋਗੇ। ਕੀ ਪਤਾ ਉਹਨਾਂ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ, ਤੁਸੀਂ ਇੱਕ ਵਾਰੀ ਪੁੱਛਿਆ ਉਹਨਾਂ ਨੂੰ?
ਸਿੰਮੇ, ਗੱਲ ਸੌਦੇ ਦੀ ਨਹੀਂ, ਸ਼ਰਮ ਨਹੀਂ ਆਉਂਦੀ ਮਾਸਾ ਵੀ ਜਵਾਈ ਭਾਈ ਕੋਲੋਂ ਸੌਦਾ ਮੰਗਾਉਂਦੇ ਆ?
ਮੰਮੀ, ਮੈਂ ਤਾਂ ਮੰਗਾਉਣਾ ਸੀ, ਫਿਰ ਦੀਦੀ ਨੇ ਵੀ ਜਵਾਬ ਦੇਤਾ ਸੀ ਤੇ ਤੁਸੀਂ ਵੀ ਦੇਤਾ ਸੀ, ਤੇ ਮੈਂ ਕਿੱਥੋਂ ਲਿਆਉਣੇ ਸੀ ਪੈਸੇ? ਜੇ ਮੈਂ ਤੁਹਾਨੂੰ ਕਹਿ ਹੀ ਦਿੱਤਾ ਕਿ ਐਤਕੀ ਮੈਂ ਪੈਸੇ ਦੇਣੇ ਉਧਾਰੇ, ਤੇ ਤੁਸੀਂ ਤੇ ਗੱਲ ਹੀ ਚੁੱਕ ਲਈ ਦੋਵਾਂ ਜਾਣੀਆਂ ਨੇ।
ਤੇ ਤੁਸੀਂ ਚੁੱਪ ਕੀਤੇ ਰਹਿੰਦੇ, ਮੇਰੇ ਨਾਲ ਗੱਲ ਕਰ ਲੈਂਦੇ।
ਆਹੋ, ਤੂੰ ਇਹਨੂੰ ਕਹਿੰਦੀ ਆ।
ਤੁਹਾਡੇ ਨਾਲ ਗੱਲ ਕਰਕੇ ਵੀ ਇਹੀ ਕੁਛ ਹੋਣਾ ਸੀ।
ਦਲਜੀਤ, ਰਜਾਈ ਲਿਆਈ?
ਮੰਮੀ, ਬੈਠੇ ਜੇ?
ਆਹੋ, ਮੈਂ ਤੈਨੂੰ ਆਵਾਜ਼ ਮਾਰ ਡਈ, ਮੈਂ ਰਜਾਈ ਲਿਆਈ। ਚੱਲ ਰਹਿਣ ਦੇ ਹੁਣ, ਕੀ ਕੋਈ ਕੰਮ
ਮੈਂ ਤੇ ਕੰਮ ਹੀ ਆਈ ਸੀ ਤੁਹਾਡੇ ਵੱਲ।
ਕੀ ਕੰਮ?
ਸੰਦੀਪ ਆਈ ਸੀ ਮੇਰੇ ਵੱਲ।
ਅੱਛਾ।
ਤੇ ਕਹਿੰਦੀ ਭਾਬੀ ਸੌਦਾ ਮੁੱਕਿਆ ਵਾ।
ਅੱਛਾ।
ਤੇ ਸੌਦਾ ਹੈ ਨਹੀਂ ਆ। ਤੇ ਮੈਂ ਕੀਤੀ ਸੀ ਨਾ ਗੱਲ ਤੇ ਕਹਿੰਦੇ ਮੇਰੀ ਅਜੇ ਤਨਖਾਹ ਨਹੀਂ ਪਈ।
ਹਾਂ, ਫਿਰ ਕਿੱਥੋਂ ਲਿਆਉਣਾ ਸੌਦਾ?
ਤੇ ਕਹਿੰਦੀ ਸਿੰਮੀ ਨਾਲ ਗੱਲ ਕਰਿਓ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਕਰਨੀ ਆ ਸਿੰਮੀ ਨਾਲ ਗੱਲ। ਤੇ ਸਿੰਮੀ ਕਹਿੰਦੀ ਮੈਂ ਅਜੇ ਫੋਨ ਨਹੀਂ ਕੀਤਾ, ਮੈਨੂੰ ਚੇਤਾ ਭੁੱਲ ਗਿਆ ਵਾ। ਅੱਛਾ। ਤੇ ਮੈਂ ਫੋਨ ਕਰਕੇ ਤੇ ਫਿਰ ਦੱਸਾਂਗੀ।
ਸੌਦਾ ਤੇ ਚਾਹੀਦਾ ਹੀ ਹੈ ਨਾ ਘਰ। ਆਹੋ। ਤੁਸੀਂ ਵੀ ਸਿਆਣੀਆਂ ਜੇ।
ਆਹੋ, ਉਹ ਤੇ ਚਾਹੀਦਾ ਵਾ। ਤੇ ਜੇ ਤੁਹਾਡੇ ਕੋਲ ਹੈਗੇ ਪੈਸੇ ਤੇ ਤੁਸੀਂ ਮੰਗਾ ਦਿਓ ਹਾਂ, ਸੌਦਾ ਪਾ ਦਿਓ ਥੋੜਾ ਜਿਹਾ।
ਮੇਰੇ ਕੋਲ ਕਿੱਥੋਂ ਹੋਣੇ ਪੈਸੇ? ਮੇਰੇ ਕੋਲ ਤੇ ਨਾਲ ਨਾਲ ਹੀ ਖਰਚੇ ਜਾਂਦੇ ਨੇ।
ਨਹੀਂ, ਫਿਰ ਵੀ ਜਵਾਈ ਭਾਈ ਆਇਆ, ਅਗਲਾ ਕੀ ਕਹੂਗਾ ਕਿ ਮੈਂ ਆਇਆ ਤੇ ਮੈਂ ਸੌਦਾ ਮੁਕਾ ਲਿਆ ਵਾ।
ਲੱਲਾ। ਨਹੀਂ, ਮੇਰੇ ਕੋਲ ਕਿਹੜੇ ਹੈਗੇ ਆ, ਤੁਸੀਂ ਕਰੋ ਉਹਨੂੰ ਮੁੰਡੇ ਨੂੰ ਫੋਨ, ਆਪੇ ਲਿਆਉਂਦਾ ਵਾ।
ਆਹੋ, ਕੀਤਾ, ਉਹ ਤੇ ਕਹਿੰਦੇ ਕਿ ਇੱਕ ਦੋ ਦਿਨਾਂ 'ਚ ਪੈ ਜਾਣੇ ਆ ਤੇ ਤੁਸੀਂ ਮਾੜਾ ਮੋਟਾ ਆਪਣਾ ਟਾਈਮ ਸਾਰੋ।
ਤੇ ਮੈਂ ਦੱਸ ਕਿੱਥੋਂ ਲਿਆਵਾਂ ਪੈਸੇ?
ਆਹੋ, ਤੇ ਮੈਂ ਕਿਹਾ ਮੈਂ ਕਰਨੀ ਆ ਮੰਮੀ ਨਾਲ ਗੱਲ ਤੇ ਕੀ ਕਹਿੰਦੇ ਆ।
ਸਰਜੀਤ ਨੂੰ ਕਰਨਾ ਸੀ ਫੋਨ।
ਆਹੋ, ਤੇ ਮੈਂ ਸਿੰਮੀ ਨੂੰ ਕਿਹਾ ਸੀ ਤੇ ਕਹਿੰਦੀ ਮੈਨੂੰ ਚੇਤਾ ਭੁੱਲ ਗਿਆ, ਮੈਂ ਕਰਨੀ ਆ।
ਕਿ ਚੇਤਾ ਕਿਉਂ ਭੁੱਲ ਗਿਆ?
ਆਹੋ।
ਤੁਹਾਨੂੰ ਨੀ ਪਤਾ ਸੌਦਾ ਵਰਤਣਾ?
ਆਹੋ, ਉਹ ਤੇ ਹੈ ਵਾ। ਤੇ ਮੈਂ ਕਿਹਾ ਜੇ ਤੁਹਾਡੇ ਕੋਲ ਹੈਗੇ ਥੋੜੇ ਬਹੁਤੇ ਤੇ ਓਨਾ ਕੁ ਸੌਦਾ ਲੈ ਆਉਂਦੇ ਆ। ਪ੍ਰਾਹੁਣਾ ਕੀ ਕਹੂਗਾ ਕਿ ਹੁਣ ਮੈਨੂੰ ਚਾਰ ਨਾ ਡੈ ਪਈ ਆਂ ਖਵਾਲਣ।
ਮੇਰੇ ਕੋਲ ਹੈਗੇ, ਮੈਂ ਦਵਾਈ ਲਿਆਂਦੀ।
ਹਾਂ।
ਮੇਰੇ ਕੋਲ ਕਿੱਥੋਂ ਆਉਣੇ ਨੇ ਪੈਸੇ?
ਤੇ ਹੁਣ ਫਿਰ ਕੀ ਕਰਨਾ?
ਕਰੋ ਉਹਨਾਂ ਨੂੰ ਫੋਨ ਕਿ ਲਿਆਉਣ, ਸੌਦਾ ਤੇ ਲਿਆਉਣਾ ਹੀ ਹੈ।
ਆਹੋ। ਉਹ ਤੇ ਮੰਮੀ ਕੀਤਾ ਵਾ ਹੁਣ ਫੋਨ, ਤੇ ਪਰ ਮਾੜਾ ਮੋਟਾ ਤੇ ਹੁਣ ਘਰ ਦਾ ਗੁਜ਼ਾਰਾ ਤੇ ਕਰਨਾ ਹੀ ਪੈਣਾ, ਕੀ ਕਰਨਾ ਫਿਰ?
ਹੁਣ ਮੈਂ ਕੀ ਦੱਸਾਂ?
ਹਾਂ।
ਬੁਰੇ ਲੱਗੀਦਾ ਵਾ, ਜਵਾਈ ਭਾਈ ਘਰ ਵਾ।
ਉਹ ਤੇ ਮੈਂ ਵੀ ਕਹਿਣ ਡਈ ਬੁਰੇ ਹੀ ਲੱਗੀਦਾ ਵਾ। ਉਹ ਤੇ ਅੱਗੇ ਕਹਿਣ ਡਈ ਕਿ ਹੁਣ ਕੀ ਬਣਾਵਾਂ, ਤੇ ਮੈਂ ਭਾਜੀ ਨੂੰ ਪੁੱਛ ਲਾ ਕੀ ਖਾਣਾ ਵਾ ਉਹ ਤੇ ਕਹਿਣ ਡਈ ਕੱਖ ਵੀ ਨਹੀਂ ਆ।
ਕੋਈ ਦਾਲ ਦੂਲ ਨਹੀਂ ਆ? ਤੂੰ ਮੈਨੂੰ ਕਹਿਣ ਡਈ ਵੀ ਸੰਦੀਪ ਕਹਿਣ ਡਈ ਆ, ਤੇ ਮੇਰੀ ਗੱਲ ਸੁਣ, ਤੁਹਾਨੂੰ ਕੋਈ ਪਤਾ ਨਹੀਂ ਵੀ ਸੌਦਾ ਕਿਹੜਾ ਹੈਗਾ ਤੇ ਕਿਹੜਾ ਨਹੀਂ?
ਮੰਮੀ, ਐਤਕਾਂ ਅਸੀਂ ਖਿਆਲ ਹੀ ਨਹੀਂ ਕੀਤਾ, ਅਸੀਂ ਕਿਹਾ ਹੋਣਾ ਵਾ ਸੌਦਾ, ਸਾਨੂੰ ਪਤਾ ਹੀ ਨਹੀਂ ਇੰਨੀ ਗੱਲ ਦਾ।
ਅੱਗੇ ਤਾਂ ਪਹਿਲੀ ਤਰੀਕ ਆਉਂਦੀ ਮਗਰੋਂ ਤਾਂ ਤੁਸੀਂ ਸੌਦਾ ਲੈ ਵੀ ਆਉਂਦੀਆਂ ਜੇ, ਆਣ ਕੇ ਤੁਹਾਨੂੰ ਕਿੱਥੇ ਗਿਆ ਚੇਤੇ ਤੁਹਾਡੇ?
ਮੰਮੀ, ਤੈਨੂੰ ਵੀ ਪਤਾ ਵਾ ਕਿ ਸੁੱਖ ਨਾਲ ਹੁਣ ਦੋ ਜਾਣੇ ਹੋਰ ਹੋ ਗਏ ਆ। ਅੱਗੇ ਤੇ ਅਸੀਂ ਆਪਣਾ ਮਾੜਾ ਮੋਟਾ ਗੁਜ਼ਾਰਾ ਕਰ ਲੈਂਦੀਆਂ ਸੀ, ਹੁਣ ਪਤਾ ਹੁਣ ਦੀਦੀ ਤੇ ਨਾਲ ਉਹ ਆਇਆ, ਭਾਜੀ ਆਇਆ ਵਾ, ਤੇ ਹੁਣ ਤੁਹਾਨੂੰ ਪਤਾ ਫਿਰ ਦਾਲਾਂ ਸਬਜ਼ੀਆਂ ਲੱਗਦੀਆਂ ਹੀ ਆ ਵੱਧ।
ਤੇ ਲੱਗਦੀਆਂ ਤੇ ਹੈ, ਪਰ ਤੁਹਾਡੇ ਪੈਸੇ ਤੇ ਪਹਿਲੋਂ ਆਈਂਦੇ ਸੀ ਵੀ ਤੁਸੀਂ ਕੱਪੜੇ ਲਿਆਉਣੇ ਆ, ਕਈ ਕੁਛ ਕਰਦੀਆਂ ਏ।
ਤੇ ਪੈਸੇ ਆਉਂਦੇ ਸੀ ਤੇ ਫੇਰ ਹੀ ਕਰਦੀਆਂ ਸੀ ਮਹੀਨੇ ਬਾਅਦ।
ਉਹ ਤੇ ਮੰਮੀ ਤੁਹਾਡੀ ਗੱਲ ਸਹੀ ਹੈ, ਅਸੀਂ ਮੰਨਦੇ ਆ, ਤੇ ਹੁਣ ਜਦੋਂ ਆਈ ਨੀ ਤਨਖਾਹ ਤੇ ਅਸੀਂ ਕੀ ਕਰੀਏ ਹੁਣ? ਮੈਂ ਤੇ ਸਿੰਮੀ ਨਾਲ ਵੀ ਗੱਲ ਕੀਤੀ, ਮੈਨੂੰ ਸੁਣਨ ਚ ਆਇਆ, ਕਹਿੰਦੀ ਇਹ ਮੈਂ ਕੀਤੀ ਸੀ ਗੱਲ ਤੇ ਕਹਿੰਦੀ ਮੈਂ ਤੇ ਅਸੀਂ ਜਿਹੜੇ ਉਧਾਰ ਉਧੂਰ ਚੁੱਕਿਆ ਲੋਕਾਂ ਕੋਲ ਲਿਆ ਵਾ, ਅਸੀਂ ਤੇ ਉਹ ਲਾਉਣਾ ਵਾ, ਮੇਰੇ ਕੋਲ ਨੀ ਐਰਕਾਂ ਦੀ ਸੌਦਾ ਪਾ ਕੇ ਦਿੱਤਾ ਜਾਣਾ।
ਅੱਛਾ, ਏਦਾਂ ਕਹਿਣ ਡਈ?
ਆਹੋ, ਉਹ ਤੇ ਏਦਾਂ ਗੱਲ ਕਰਨ ਡਈ ਸੀ।
ਮੈਂ ਕਿਹਾ ਖਾਣਾ ਕੁਛ ਨਹੀਂ?
ਆਹੋ, ਤੇ ਮੈਂ ਨੀ ਕੋਈ ਗੱਲ ਕੀਤੀ, ਮੈਂ ਫਿਰ ਚੁੱਪ ਕਰਕੇ ਆ ਗਈ। ਮੈਂ ਮੰਮੀ ਨਾਲ ਗੱਲ ਕਰਨੀ, ਮੰਮੀ ਕੀ ਕਹਿੰਦੀ।
ਮੂੰਹ ਸੀ ਲਓ ਫਿਰ ਸਾਰੀਆਂ ਜਾਣੀਆਂ, ਨਹੀਂ ਸੌਦਾ ਲਿਆਉਣਾ ਤੇ। ਆਹੋ, ਨਾ ਖਾਓ ਕੁਛ ਵੀ।
ਮੰਮੀ, ਇਹ ਤੇ ਗੱਲ ਦਾ ਕੋਈ ਹੱਲ ਹੈ ਨਹੀਂ ਨਾ, ਕਿੰਨਾ ਕੁ ਚਿਰ ਮੂੰਹ ਬੰਦ ਕਰਕੇ ਰੱਖਾਂਗੇ? ਉਹ ਤੇ ਖਾਣੀ ਪੈਣੀ ਆ।
ਫਿਰ ਦੀ ਉਹ ਤੈਨੂੰ ਕਹਿਣ ਡਈ, ਤੂੰ ਉਹਨੂੰ ਕਹਿਣ ਡਈ ਆਂ।
ਆਹੋ।
ਸੌਦਾ ਕਿਹਨੇ ਲਿਆਉਣਾ ਫਿਰ?
ਉਹੀ ਤੇ ਗੱਲ ਨਾ ਫਿਰ।
ਕੋਈ ਨਹੀਂ, ਕਰ ਲੈਣ ਦੇ ਮੈਨੂੰ ਮੁੰਡਿਆਂ ਨੂੰ ਫੋਨ।
ਆਹੋ, ਨਹੀਂ ਕਰ ਲਓ।
ਮੈਂ ਪੁੱਛਣੀ ਆ ਨਾ ਵੀ ਤੁਹਾਨੂੰ ਆਣ ਕੇ ਕਿੱਥੋਂ ਏਦਾਂ ਹੋਣ ਡਿਆ ਪਿਆ।
ਆਹੋ, ਜੇ ਤੁਹਾਨੂੰ ਸਾਡੇ ਤੇ ਨਹੀਂ ਯਕੀਨ, ਤੁਸੀਂ ਕਰ ਲਓ ਫੋਨ, ਨਾਲੇ ਤੁਹਾਨੂੰ ਦੱਸ ਦੇਣਗੇ ਕਿ ਪਈ ਤੈਨੂੰ।
ਅੱਗੇ ਤਾਂ ਪਹਿਲੀ ਤੇ ਪਹਿਲੀ ਮਿੰਟੋ ਮਿੰਟ ਹੀ ਪੈਸੇ ਆ ਜਾਂਦੇ, ਹੁਣ ਇਹਨਾਂ ਨੂੰ ਚੇਤਾ ਆ ਗਿਆ ਵਾ ਵੀ ਪੈਸੇ ਨਹੀਂ ਮਿਲਦੇ, ਤਨਖਾਹ ਨਹੀਂ ਮਿਲਦੀ। ਹੁਣ ਪਤਾ ਨਹੀਂ ਜਵਾਈ ਭਾਈ ਘਰ ਆਇਆ ਵਾ।
ਚਲੋ
ਸ਼ਰਮ ਹੀ ਹੈ ਨਹੀਂ ਤੁਹਾਨੂੰ ਕਿਤੇ ਮਾਸਾ ਵੀ, ਚੜੀ ਲੱਥੀ ਤੁਹਾਨੂੰ।
ਮੰਮੀ, ਐਵੇਂ ਗੁੱਸੇ ਨਾ ਹੋਵੋ ਤੁਸੀਂ, ਤੁਸੀਂ ਕਰ ਲਿਓ ਗੱਲ।
ਮੈਂ ਕਰਨੀ ਆ ਗੱਲ, ਕੋਈ ਗੱਲ ਨਹੀਂ, ਫੋਨ ਕਰਨੀ ਵੀ ਪੈਸੇ ਘਲਾਓ।
ਆਹੋ।
ਭਾਜੀ, ਬੈਠੇ ਜੇ ਤੁਸੀਂ?
ਹਾਂਜੀ ਹਾਂਜੀ।
ਖਾ ਲਿਆ ਰੋਟੀ ਪਾਣੀ?
ਖਾ ਲਈ ਰੋਟੀ।
ਠੀਕ ਹੈ, ਠੀਕ।
ਕੀ ਕਰਦੇ ਆ?
ਕੁਛ ਨਹੀਂ, ਮੈਂ ਵੀ ਰਸੋਈ 'ਚ ਕੰਮ ਕਰਨ ਡਈ ਸੀ।
ਆਉਂਦਾ ਭਾਈ ਦਾ ਫੋਨ?
ਹਾਂਜੀ ਹਾਂਜੀ, ਤੇ ਮੈਂ ਤੁਹਾਡੇ ਵੱਲ ਆਈ ਸੀ, ਕੋਈ ਕੰਮ ਤਾਂ ਨਹੀਂ ਤੁਹਾਨੂੰ?
ਚਲੋ ਵਧੀਆ। ਨਹੀਂ, ਕੰਮ ਕੀ ਕਰਨਾ, ਵਿਹਲੇ ਮੈਂ ਕੀ ਕੰਮ ਕਰਨਾ, ਤੁਹਾਨੂੰ ਪਤਾ ਹੀ ਹੈ।
ਠੀਕ ਹੈ, ਤੇ ਸ਼ਹਿਰ ਤੱਕ ਜਾਓਗੇ ਤੁਸੀਂ?
ਕੰਮ ਹੀ ਕੋਈ?
ਹਾਂਜੀ ਹਾਂਜੀ, ਮੈਂ ਨਾ ਸੌਦਾ ਮੰਗਵਾਉਣਾ ਸੀ ਤੇ ਇੱਥੇ ਤੁਹਾਨੂੰ ਪਤਾ ਤਾਂ ਹੈ ਕਿੰਨਾ ਚਿੱਕੜ ਆ, ਸਕੂਟਰੀ ਨਹੀਂ ਚੱਲਦੀ ਮੇਰੇ ਕੋਲ।
ਠੀਕ ਹੈ ਠੀਕ ਹੈ।
ਹਾਂਜੀ, ਆਹ ਲਿਆ ਦਿਓ ਹਾਂ ਤੁਸੀਂ ਸੌਦਾ।
ਕੋਈ ਗੱਲ ਨਹੀਂ, ਲਿਆ ਦੇਣਾ, ਇਹ ਕਿੱਡੀ ਕੀ ਗੱਲ ਵਾ।
ਹਾਂਜੀ।
ਮੈਂ ਜਾ ਕੇ ਸ਼ਹਿਰੋਂ ਤੇ ਲੈ ਆਉਣਾ।
ਠੀਕ ਹੈ ਠੀਕ ਹੈ।
ਪਿੰਡੋਂ ਤੁਹਾਨੂੰ ਪਤਾ ਫਿਰ ਇਹਦਾ ਮਹਿੰਗਾ ਮਿਲਦਾ ਹੋਣਾ ਹਨਾ।
ਨਹੀਂ, ਇੱਥੋਂ ਤਾਂ ਮਹਿੰਗਾ ਮਿਲਦਾ ਵਾ, ਜੇ ਦੁਕਾਨ ਤੋਂ ਆਪਾਂ ਲਿਆਉਂਦੇ ਆ ਨਾ, ਤੁਸੀਂ ਉੱਥੋਂ ਲੈ ਆਇਓ, ਪਰ ਸੰਦੀਪ ਨੂੰ ਨਾਲ ਲੈ ਜਾਇਓ ਤੁਸੀਂ, ਉਹਨੂੰ ਪਤਾ ਸਾਰਾ।
ਕੋਈ ਗੱਲ ਨਹੀਂ, ਮੈਂ ਇਕੱਲੇ ਨੇ ਜਾ ਕੇ ਲੈ ਆਉਣਾ ਵਾ, ਇਹ ਕਿੱਡੀ ਕੀ ਗੱਲ ਆ।
ਠੀਕ ਆ ਭਾਜੀ, 5 ਕੁ ਮਿੰਟ ਲੱਗਣੇ ਆ, ਮੈਂ ਤਾਂ ਚਾਹ ਬਣਾ ਦਿੰਨੀ ਆ ਤੇ ਚਾਹ ਪੀ ਕੇ ਜਾਇਓ ਤੁਸੀਂ।
ਨਹੀਂ ਭਾਬੀ, ਪਤਾ ਗੱਲ ਕੀ ਆ, ਮੈਂ ਚਾਹ ਆ ਕੇ ਪੀ ਲੂੰਗਾ, ਠੀਕ ਆ।
ਮੈਂ ਕਹਿਣੀ ਠੰਡ ਬੜੀ ਆ, ਚੱਲ ਚਾਹ ਪੀ ਕੇ ਜਾ।
ਉਹੀ ਤੁਹਾਨੂੰ ਮੈਂ ਕਹਿਣ ਡਿਆ, ਮੈਂ ਜਲਦੀ ਜਲਦੀ ਲੈ ਆਉਣਾ ਵਾ, ਬਾਅਦ ਵਿੱਚ ਧੁੰਦ ਪੈ ਜਾਂਦੀ ਆ, ਠੀਕ ਆ।
ਚਲੋ ਠੀਕ ਆ ਫਿਰ।
ਮੈਂ ਲੈ ਕੇ ਤੇ ਆ ਗਿਆ।
ਠੀਕ ਹੈ ਠੀਕ। ਚੱਲ ਹੁਣ ਬਣੀ ਗੱਲ, ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗ ਗਏ ਆ, ਨਾ ਮੈਂ ਪੈਸੇ ਦਿੱਤੇ ਤੇ ਨਾ ਕੋਈ ਗੱਲ। ਚੱਲ ਸੌਦਾ ਵੀ ਆ ਜਾਣਾ ਵਾ ਤੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਣਾ ਕੁਛ ਵੀ ਕਿ ਸਿੰਮੀ ਨੇ ਆਹ ਕੰਮ ਕਰਤਾ ਵਾ। ਇਹ ਤਾਂ ਬਾਅਦ ਚ ਸੰਦੀਪ ਨੂੰ ਪਤਾ ਲੱਗੂਗਾ ਜਦੋਂ ਭਾਜੀ ਦੱਸੇਗਾ, ਉਦੋਂ ਕੀ ਸੌਦਾ ਤੇ ਆ ਹੀ ਜਾਣਾ।
ਸੰਦੀਪ।
ਆ ਜਾਓ।
ਕੀ ਬਣ ਡਿਆ ਵਾ?
ਕੁਝ ਨਹੀਂ, ਚਾਦਰ ਝਾੜ ਕੇ ਹਟੀ ਸੀ।
ਠੰਡ ਹੀ ਬੜੀ ਇੱਕ ਤੇ ਮੋਟਰਸਾਈਕਲ ਦੇ ਨਾ ਹੱਥ ਹੀ ਸੁੰਨ ਹੋ ਜਾਂਦੇ ਆ।
ਤੁਸੀਂ ਕਿੱਥੇ ਚੱਲ ਗਏ, ਮੈਨੂੰ ਪਹਿਲਾਂ ਇਹ ਦੱਸੋ ਹਾਂ।
ਉਹ ਜਾਣਾ ਕਿੱਥੇ ਸੀ, ਸਿੰਮੀ ਭਾਬੀ ਆਏ ਸੀ ਮੇਰੇ ਵੱਲ।
ਅੱਛਾ।
ਕਹਿੰਦੇ ਸੌਦਾ ਲੈ ਕੇ ਆਉਣਾ ਵਾ, ਸੌਦੇ ਦੀ ਲਿਸਟ ਸੀ, ਉਹ ਸ਼ਹਿਰੋਂ ਲੈ ਕੇ ਆਇਆ ਜਾ ਕੇ।
ਸੌਦਾ ਲੈ ਕੇ ਆਏ? ਅੱਗੇ ਤੇ ਭਾਬੀ ਆਪੇ ਚੱਲ ਜਾਂਦੇ ਸੀ।
ਤੇ ਉਹੀ ਘਰ ਦਾ ਸੌਦਾ ਪਾਣੀ। ਉਹ ਜਾਣਾ ਕਿੱਦਾਂ ਸੀ ਵਿਚਾਰੀ, ਪਤਾ ਕੀ ਕਹਿੰਦੀ, ਇੱਥੇ ਗਲੀ 'ਚ ਚਿੱਕੜ ਬੜਾ ਵਾ।
ਹਾਂਜੀ।
ਤੈਨੂੰ ਪਤਾ ਮੀਂਹ ਪਿਆ ਵਾ, ਕਹਿੰਦੀ ਸਕੂਟੀ ਤਿਲਕ ਜਾਂਦੀ ਆ, ਤਾਂ ਕਰਕੇ ਨਾ ਮੈਨੂੰ ਭੇਜਿਆ ਸੀ।
ਚਲੋ ਆ ਵੀ ਵਧੀਆ ਕੀਤਾ ਤੁਸੀਂ ਸੌਦਾ ਲਿਆਤਾ ਵਾ। ਤੁਸੀਂ ਨਹੀਂ ਆਖੇ ਲੱਗਣਾ ਤੇ ਹੋਰ ਕਿੰਨੇ ਲੱਗਣਾ ਸੀ।
ਹੋਰ ਕੀ ਆ ਸੰਦੀਪ, ਆਪਾਂ ਵੀ ਇੱਥੇ ਰਹਿਣ ਹੀ ਡਏ ਆ।
ਚਲੋ ਉਹ ਤੇ ਨਹੀਂ ਗੱਲ ਹੈਗੀ, ਤੁਸੀਂ ਕਿਤੇ ਪੈਸੇ ਤੇ ਨਹੀਂ ਮੰਗੇ ਕਿ ਸੌਦਾ ਲਿਆ ਦਿੰਦਾ ਮੈਂ?
ਨਾ ਨਾ ਸੰਦੀਪ, ਪੈਸੇ ਕਿਉਂ ਮੰਗਣੇ ਮੈਂ? ਉਹਨਾਂ ਮੈਨੂੰ ਪਰਚੀ ਦਿੱਤੀ ਆ, ਸੌਦਾ ਮੈਂ ਆਪੇ ਜਾ ਕੇ ਲੈ ਆਇਆ ਵਾਂ।
ਚੱਲ ਆ ਵੀ ਵਧੀਆ ਕੀਤਾ ਤੁਸੀਂ ਆਪੇ ਲੈ ਆਂਦਾ ਵਾ, ਐਵੇਂ ਫਿਰ ਨਾ ਚੰਗੇ ਜਿਹੇ ਨਹੀਂ ਲੱਗੀਦਾ ਤੇ ਪੈਸੇ ਉਹਨਾਂ ਨੇ ਦੇ ਦੇਣੇ, ਤੁਸੀਂ ਟੈਨਸ਼ਨ ਨਾ ਲਿਓ।
ਉਹੀ ਤੇ ਗੱਲ ਵਾ। ਉਹ ਪੈਸੇ ਲੈਣੇ ਨਹੀਂ ਆ, ਜੇ ਤੈਨੂੰ ਵੀ ਫੜਾਉਣਗੇ ਨਾ, ਚੁੱਪ ਕਰਕੇ ਲਈ ਨਾ, ਆਪਾਂ ਵੀ ਇੱਥੇ ਰੋਟੀ ਪਾਣੀ ਖਾਣ ਹੀ ਡਏ ਆ ਤੇ ਠੀਕ ਹੈ ਨਾ, ਪੈਸੇ ਨਹੀਂ ਉਹ ਲੈਣੇ।
ਲੈ ਫਿਰ ਕੀ ਹੋ ਗਿਆ ਰੋਟੀ ਖਾਣ ਡੇ ਆ ਤੇ, ਇਹ ਵੀ ਤੇ ਆਪਣਾ ਹੀ ਘਰ ਵਾ।
ਸੰਦੀਪ ਚੰਗੇ ਨਹੀਂ ਆ ਲੱਗੀ ਰਹਿੰਦਾ, ਠੀਕ ਹੈ ਨਾ, ਉਹਨਾਂ ਕਹਿਣਾ ਹੁਣ ਪੈਸੇ ਮੰਗਣ ਡਿਆ ਵੀ ਸੌਦੇ ਦੇ।
ਉਹ ਨਹੀਂ ਨਹੀਂ, ਉਹ ਪੈਸੇ ਨਹੀਂ ਰੱਖਦੀਆਂ ਹੁੰਦੀਆਂ, ਇਦਾਂ ਦੀਆਂ ਨਹੀਂ ਹੈਗੀਆਂ ਉਹ।
ਚੱਲ ਕੋਈ ਗੱਲ ਨਹੀਂ, ਫਿਰ ਕੀ ਸੌਦਾ ਲਿਆਂਦਾ, ਇੱਕੋ ਘਰ ਵਾ, ਤੁਸੀਂ ਉਹਨਾਂ ਲੈਣ ਤਾ ਆਪਾਂ ਲੈਣ ਤਾ।
ਮੈਂ ਪਤਾ ਨਹੀਂ ਕਿੱਥੇ ਚੱਲ ਗਏ ਆ, ਮੈਨੂੰ ਦੱਸ ਕੇ ਵੀ ਨਹੀਂ ਗਏ। ਚੱਲ ਮੈਂ ਵੀ ਸਮਾਨ ਮੰਗਾ ਲੈਂਦੀ ਸ਼ਹਿਰੋਂ।
ਉਹ ਮੈਨੂੰ ਕੀ ਪਤਾ ਸੀ, ਮੈਂ ਤਾਂ ਗਿਆ ਸੌਦਾ ਵੇਖਣਾ ਜਦੋਂ ਮੈਂ, ਤੇ ਲਿਸਟ ਜ਼ਿਆਦਾ ਸੀ, ਸਮਾਨ ਜ਼ਿਆਦਾ ਸੀ, 6000 ਰੁਪਏ ਦਾ ਆਇਆ ਵਾ, ਥੋੜ੍ਹੇ ਜਿਹੇ ਘਟੇ ਪੈਸੇ ਵਿੱਚੋਂ, 200-300 ਰੁਪਏ ਘੱਟ ਵਾ, ਤੇ ਤਾਂ ਕਰਕੇ ਮੈਂ ਕਿਹਾ ਵੀ ਸੌਦਾ ਜ਼ਿਆਦਾ ਵਾ ਤੇ ਇਕੱਲਾ ਹੀ ਜਾ ਕੇ ਲੈ ਆਉਣਾ ਵਾ।
ਅੱਛਾ ਅੱਛਾ। ਚਲੋ ਮੈਨੂੰ ਨਾਲ ਲੈ ਜਾਂਦੇ, ਚੱਲ ਹੋਰ ਵੀ ਕੋਈ ਚੀਜ਼ ਲੈ ਆਉਂਦੇ ਨਾਲ।
ਚੱਲ ਕੋਈ ਨਹੀਂ, ਜੋ ਵੀ ਕੋਲ ਲਿਆਉਣਾ ਵਾ ਨਾ, ਕੱਲ੍ਹ ਸਵੇਰੇ ਚੱਲ ਜਾਂਗੇ ਆਪਾਂ। ਕੀ ਲਿਆਉਣਾ ਦੱਸ ਤੂੰ?
ਉਹ ਚਲੋ ਕੋਈ ਠੰਡ ਬੜੀ ਆ, ਜਾਣਾ ਕੀ ਆ ਹੁਣ। ਉਹ ਤੇ ਚਲੋ ਤੁਸੀਂ ਬਹਾਨੇ ਨਾਲ ਗਏ, ਮੈਂ ਤਾਂ ਕਹਿਣ ਡਈ ਸੀ।
ਚੱਲ ਐਦਾਂ ਕਰ, ਮੈਂ ਨੀ ਕਹਿੰਦਾ, ਕਰਾਰੀ ਜਿਹੀ ਨਾ ਚਾਹ ਬਣਾ ਕੇ ਲਿਆ ਹੁਣ।
ਮੈਂ ਚਾਹ ਤੁਹਾਨੂੰ ਬਣਾ ਕੇ ਦਿੰਦੀ ਆ ਸਵਾਦ ਜੀ।
ਤੇ ਸੌਦਾ ਸਾਰਾ ਨਾ ਮੈਂ ਉੱਥੇ ਰੱਖਿਆ ਈ ਓ, ਰਸੋਈ ਦੇ ਨਾਲ ਹੀ ਫਰਿੱਜ ਲਾਗੇ ਪਿਆ ਈ ਓ, ਹੁਣ ਸਾਂਭ ਲਿਓ ਠੀਕ ਆ, ਤੇ ਰੱਖ ਲਿਓ ਜਿੱਥੇ ਰੱਖਣਾ ਵਾ।
ਉਹ ਕੋਈ ਗੱਲ ਨਹੀਂ, ਮੈਂ ਸਾਂਭ ਲੈਂਦੀ ਆ, ਸਿੰਮੀ ਭਾਬੀ ਨੇ ਆਪੇ ਰੱਖ ਲੈਣਾ ਵਾ।
ਤੂੰ ਹੁਣ ਚਾਹ ਬਣਾ ਕੇ ਲਿਆ ਵਧੀਆ, ਠੀਕ ਆ।
ਚਲੋ ਠੀਕ ਆ, ਮੈਂ ਲਿਆਉਣੀ ਚਾਹ।
ਲੈ 5-6 ਹਜ਼ਾਰ ਦਾ ਸੌਦਾ ਆ ਗਿਆ, ਹੋਰ ਕੀ ਸਾਨੂੰ ਚਾਹੀਦਾ। ਉਹ ਵੀ ਵਿਹਲੇ ਬਹਿ ਕੇ ਖਾਣ ਡੇ, ਫਿਰ ਕੀ ਹੋਇਆ ਲਿਆਤਾ ਤੇ ਉਹਨਾਂ ਨੇ ਕਿਹਾ ਨਹੀਂ ਖਾਣਾ।
ਭਾਬੀ ਮੇਰੀ ਗੱਲ ਸੁਣੋ ਪਹਿਲਾਂ।
ਹਾਂ ਹਾਂ ਸੰਦੀਪ, ਕੀ ਗੱਲ ਹੋ ਗਈ?
ਭਾਬੀ ਸੌਦਾ ਤੁਸੀਂ ਮੰਗਾਇਆ ਸੀ?
ਹਾਂ ਸੰਦੀਪ, ਮੈਂ ਮੰਗਾਇਆ ਸੀ, ਕੀ ਗੱਲ ਹੋ ਗਈ ਆ?
ਗੱਲ ਤੇ ਨਹੀਂ ਹੋਈ ਕੋਈ ਵੀ, ਮੇਰੀ ਗੱਲ ਸੁਣੋ, ਪੈਸੇ ਦਿੱਤੇ ਸੀ ਨਾਲ?
ਸੰਦੀਪ, ਤੈਨੂੰ ਵੀ ਪਤਾ ਵਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਸੀ ਤੇ ਮੈਂ ਭਾਜੀ ਕੋਲ ਮੰਗਾਇਆ ਸੀ, ਫਿਰ ਕੀ ਹੋ ਗਿਆ?
ਭਾਬੀ ਤੁਹਾਨੂੰ ਮਾਸਾ ਸ਼ਰਮ ਨਹੀਂ ਆਈ, ਏਦਾਂ ਸੌਦਾ ਮੰਗਵਾਉਣ ਡੇ ਤੁਸੀਂ? ਉਦਾਂ ਤੁਸੀਂ ਮੇਰੇ ਕੋਲ ਪੈਸੇ ਮੰਗ ਲੈਂਦੇ, ਮੈਂ ਪੈਸੇ ਦੇ ਦਿੰਦੀ ਤੁਹਾਨੂੰ।
ਮੇਰੀ ਗੱਲ ਸੁਣ, ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਵਾ? ਫਿਰ ਕੀ ਹੋ ਗਿਆ ਮੈਂ ਮੰਗਾ ਲਿਆ ਤੇ ਉਧਾਰੇ ਲਏ ਪੈਸੇ, ਆਪਾਂ ਕਿਹੜੇ ਦੇਣੇ ਨਹੀਂ ਆ।
ਏਦਾਂ ਨਹੀਂ ਚੰਗੇ ਲੱਗੀਦਾ ਨਾ।
ਇਹ 'ਚ ਚੰਗੇ ਲੱਗਣ ਵਾਲੀ ਕਿਹੜੀ ਗੱਲ ਆ?
ਭਾਵੇਂ ਥੋੜੇ ਬਹੁਤੇ ਦੇ ਦਿੰਦੇ।
ਫਿਰ ਕੀ ਆ, ਤੂੰ ਕਿਹੜੀ ਬੇਗਾਨੀ ਆ, ਆਪਣੇ ਹੀ ਹੋ ਤੁਸੀਂ ਵੀ।
ਉਹਨਾਂ ਨੂੰ ਵੀ ਪਤਾ ਹੁੰਦਾ।
ਹੈ ਤੇ ਚਲੋ ਆਪਣੇ ਆ ਹੀ, ਪਰ ਉਹ ਜਵਾਈ ਆ।
ਮੇਰੀ ਗੱਲ ਸੁਣੋ, ਭਾਜੀ ਨੇ ਕੁਛ ਕਿਹਾ ਤੁਹਾਨੂੰ?
ਜੇ ਤੁਸੀਂ ਸੌਦਾ ਮੰਗਵਾਉਣਾ ਸੀ ਨਾ ਤੇ ਮੈਨੂੰ ਪਰਚੀ ਫੜਾ ਦਿੰਦੇ, ਮੈਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਕਹਿ ਦਿੰਦੀ। ਹੁਣ ਤੁਸੀਂ ਇੱਦਾਂ ਜਾ ਕੇ ਉਹਨਾਂ ਨੂੰ ਪਰਚੀ ਦੇ ਆਏ, ਨਾ ਉਹ ਤੁਹਾਡੇ ਕੋਲ ਪੈਸੇ ਮੰਗਣ ਜੋਗੇ, ਕੀ ਪਤਾ ਉਹਨਾਂ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ। ਤੁਸੀਂ ਇੱਕ ਵਾਰੀ ਪੁੱਛਿਆ ਉਹਨਾਂ ਨੂੰ?
ਸੰਦੀਪ, ਜੇ ਭਾਜੀ ਕੋਲ ਪੈਸੇ ਨਾ ਹੁੰਦੇ ਤਾਂ ਭਾਜੀ ਮੰਗ ਹੀ ਸਕਦੇ ਸੀ। ਭਾਜੀ ਕੋਲ ਪੈਸੇ ਹੈ ਹੀ, ਏਦਾਂ ਥੋੜੇ ਬੈਠੇ ਸੀ, ਉਹਨਾਂ ਕੋਲ ਸਭ ਕੁਝ ਹੈਗਾ ਵਾ। ਜੇ ਏਡੀ ਗੱਲ ਹੀ ਤਾਂ ਭਾਜੀ ਕਹਿ ਦਿੰਦੇ।
ਉਹਨਾਂ ਨੇ ਤੁਹਾਨੂੰ ਕੀ ਕਹਿਣਾ ਸੀ? ਉਹਨਾਂ ਨੂੰ ਸ਼ਰਮ ਆ ਗਈ ਹੋਣੀ ਕਿ ਚੱਲ ਕੀ ਮੰਗਣੇ ਪੈਸੇ, ਆਪੇ ਦੇ ਹੀ ਦੇਣਗੇ। ਹੁਣ ਤੁਹਾਡਾ ਥੋੜੀ ਪਤਾ ਉਹਨਾਂ ਨੂੰ। ਉਹ ਤੇ ਮੈਨੂੰ ਹੁਣ ਪਤਾ ਲੱਗਾ ਵਾ, ਕਹਿਣ ਡੇ ਮੈਂ ਸਮਾਨ ਲੈ ਕੇ ਆਇਆ ਵਾਂ।
ਤੇ ਸੰਦੀਪ, ਤੂੰ ਇੰਨੀ ਗੱਲ ਚੁੱਕਣ ਕਿਉਂ ਡਈ ਆ ਕਿ ਘਰ ਸੌਦਾ ਨਹੀਂ ਲਿਆਉਂਦੇ ਰਹੇ ਤੁਸੀਂ?
ਤੇ ਨਹੀਂ ਭਾਬੀ, ਪਹਿਲਾਂ ਕਿੱਥੋਂ ਸੌਦਾ ਹੁੰਦਾ ਰਿਹਾ ਸੀ? ਪਹਿਲਾਂ ਵੀ ਤੇ ਆਪਣੇ ਪੈਸਿਆਂ ਦਾ ਲਿਆਉਂਦੇ ਸੀ ਨਾ। ਹੁਣ ਅਸੀਂ ਆ ਗਏ, ਤੁਸੀਂ ਗੱਲਾਂ ਡੇ ਪਏ ਸੁਣਾਉਣ।
ਤੇ ਫਿਰ ਕੀ ਹੋਇਆ? ਘਰ ਵਿੱਚ ਵਾਧਾ ਘਾਟਾ ਵਾ ਹੋ ਹੀ ਜਾਂਦਾ ਨਾ।
ਵਾਧਾ ਘਾਟਾ ਹੋ ਜਾਂਦਾ ਵਾ, ਤੁਹਾਡਾ ਵਾਧਾ ਘਾਟਾ ਹੋਣ ਹੀ ਹੋਣਾ ਸੀ ਨਾ।
ਅੱਗੇ ਵੀ ਹੁੰਦਾ ਸੀ, ਤੁਹਾਨੂੰ ਹੁਣ ਹੀ ਲੱਭਣਾ ਸੀ ਜੇ ਤੁਸੀਂ ਹੁਣ ਆਏ ਹੋ ਤੇ।
ਆਹੋ, ਉਦੋਂ ਜਾ ਕੇ ਤੁਸੀਂ ਉੱਥੋਂ ਮੰਗਾਉਂਦੇ ਹੁੰਦੇ ਸੀ ਸੌਦਾ। ਭਾਬੀ, ਏਦਾਂ ਨਹੀਂ ਕਰੀਦਾ, ਠੀਕ ਆ ਨਾ?
ਕੀ ਤੁਸੀਂ ਰੌਲਾ ਪਾਇਆ ਵਾ ਦੋਵਾਂ ਜਾਣੀਆਂ ਨੇ?
ਵੇਖ ਲਈਦਾ ਕੌਣ ਆਇਆ ਤੇ ਕੌਣ ਨਹੀਂ।
ਰੌਲਾ ਕੀ ਪਾਇਆ ਮੰਮੀ, ਸੌਦਾ ਹੀ ਮੰਗਾਇਆ ਵਾ ਤੇ ਸੰਦੀਪ ਆਣ ਕੇ ਮੇਰੇ ਦਿਵਾਲੀ ਹੋ ਗਈ ਆ।
ਕਿਹੜੇ ਸੌਦੇ ਦੀ ਗੱਲ ਕਰਨ ਡਈ ਆ?
ਮੰਮੀ, ਭਾਬੀ ਨੂੰ ਪੁੱਛ ਲਓ ਕੀ ਗੱਲਬਾਤ ਹੋਈ ਆ।
ਕੀ ਹੋਇਆ ਸਿੰਮੀ?
ਕੁਛ ਵੀ ਨੀ ਮੰਮੀ, ਮੈਂ ਭਾਜੀ ਕੋਲ ਸੌਦਾ ਹੀ ਮੰਗਾਇਆ ਵਾ, ਇਹ ਚ ਕਿਹੜੀ ਗੱਲ ਵਾ?
ਮੰਮੀ ਸੌਦਾ।
ਤੇ ਪੈਸੇ ਦਿੱਤੇ ਸੀ?
ਤੇ ਭਾਜੀ ਕੋਲ ਪੈਸੇ ਹੈਗੇ ਸੀ ਤੇ ਉਧਾਰੇ ਲਏ ਆ, ਕੋਈ ਨੀ ਦੇ ਦਾਂਗੇ।
ਮੰਮੀ ਵੇਖ ਲਓ, ਇਹਨਾਂ ਨੂੰ ਕਿਤੇ ਸ਼ਰਮ ਹੈਗੀ ਆ? ਪੈਸੇ ਵੀ ਉਹਨਾਂ ਨੇ ਦਿੱਤੇ ਆ।
ਨਹੀਂ, ਇਹਨਾਂ ਦਾ ਫਰਜ਼ ਨਹੀਂ ਪੈਸੇ ਦੇਣ ਦਾ? ਉਹਨੂੰ ਫੜਾਤੀ ਪਰਚੀ ਤੇ ਉਹ ਵਿਚਾਰਾ ਕਿੱਥੋਂ ਲਿਆਉਂਦਾ ਜੇ ਨਾ ਹੁੰਦੇ ਪੈਸੇ ਉਹਦੇ ਕੋਲ? ਤੇ ਇਹਨਾਂ ਨੂੰ ਮਾਸਾ ਸ਼ਰਮ ਨਹੀਂ ਆਈ? ਸਿੰਮੀ, ਤੂੰ ਅਕਲ ਮਾਸਾ ਕਰ ਲਿਆ ਕਰ। ਤੂੰ ਮੈਨੂੰ ਦੇਣ ਦੀ ਪਰਚੀ, ਮੈਂ ਆਪੇ ਮੰਗਾਉਂਦੀ ਨਾ ਮੰਗਾਉਂਦੀ। ਤੇਰਾ ਦਿਮਾਗ ਨਹੀਂ ਹੈ ਸਹੀ। ਆਲਾਂ ਦੇ ਸਰਜੀਤ ਨੂੰ, ਤੇਰੇ ਕੰਨ ਮੈਂ ਹੋ ਖਲਾਉਣੀ ਆ।
ਹਾਏ ਹਾਏ, ਕਿੱਡੀ ਕੁ ਗੱਲ ਹੋ ਗਈ ਆ, ਤੁਸੀਂ ਤਾਂ ਦੋਵਾਂ ਨੇ ਗੱਲ ਹੀ ਚੁੱਕ ਲਈ ਆ। ਇੱਕ ਸੌਦਾ ਹੀ ਮੰਗਾਇਆ ਵਾ, ਫਿਰ ਕੀ ਹੋ ਗਿਆ ਵਾ?
ਗੱਲ ਸੌਦੇ ਦੇ ਨਹੀਂ, ਸ਼ਰਮ ਨਹੀਂ ਆਉਂਦੀ ਮਾਸਾ ਵੀ ਜਵਾਈ ਭਾਈ ਕੋ ਸੌਦਾ ਮੰਗਾਉਂਦੇ ਆ?
ਮੰਮੀ, ਮੈਂ ਤਾਂ ਮੰਗਾਉਣਾ ਸੀ, ਫਿਰ ਦੀਦੀ ਨੇ ਵੀ ਜਵਾਬ ਦੇਤਾ ਸੀ ਤੇ ਤੁਸੀਂ ਵੀ ਦੇਤਾ ਸੀ, ਤੇ ਮੈਂ ਕਿੱਥੋਂ ਲਿਆਉਣੇ ਸੀ ਪੈਸੇ? ਜੇ ਮੈਂ ਤੁਹਾਨੂੰ ਕਹਿ ਹੀ ਦਿੱਤਾ ਕਿ ਐਤਕੀ ਮੈਂ ਪੈਸੇ ਦੇਣੇ ਉਧਾਰੇ, ਤੇ ਤੁਸੀਂ ਤਾਂ ਗੱਲ ਹੀ ਚੁੱਕ ਲਈ ਦੋਵਾਂ ਜਾਣੀਆਂ ਨੇ।
ਤੇ ਤੁਸੀਂ ਚੁੱਪ ਕੀਤੇ ਰਹਿੰਦੇ, ਮੇਰੇ ਨਾਲ ਗੱਲ ਕਰ ਲੈਂਦੇ।
ਆਹੋ, ਤੂੰ ਇਹਨੂੰ ਕਹਿੰਦੀ ਆ।
ਲੈ ਆਹ ਤੇ ਚੰਗਾ ਜੁੱਧ ਲੱਗਾ ਈ ਓ। ਮੈਂ ਤੇ ਉਦਾਂ ਹੀ ਸਹਿ ਸੁਭਾਏ ਗੱਲ ਕੀਤੀ ਸੀ, ਮੈਨੂੰ ਕੀ ਪਤਾ ਇਹਨਾਂ ਇੱਥੋਂ ਤੱਕ ਪਹੁੰਚ ਜਾਣਾ ਵਾ। ਲੈ ਹੁਣ ਚੰਗਾ ਸਗੋਂ ਮੈਂ ਤੇ ਕਿਸੇ ਗੱਲ 'ਚ ਵੀ ਨਹੀਂ ਆਈ, ਮੈਂ ਤੇ ਮਜ਼ੇ ਨਾਲ ਪਿੱਛੇ ਹੋ ਗਈ ਓ। ਨਾਲੇ ਬਹਾਨੇ ਨਾਲ ਸੌਦਾ ਵੀ ਮਿਲ ਗਿਆ ਤੇ ਸਾਰੇ ਕੰਮ ਹੋ ਗਏ ਤੇ ਸਿੰਮੀ ਫੇਰ ਬੁਰੀ ਦੀ ਬੁਰੀ ਬਣ ਗਈ।
ਤੇਰੇ ਨਾਲ ਗੱਲ ਕਰਕੇ ਤੇ ਲੜਾਈ ਪੈਣੀ, ਤੂੰ ਕਿਹੜਾ ਲੈ ਦੇਣਾ ਸੀ ਜਾ ਕੇ।
ਭਾਬੀ, ਤੁਸੀਂ ਇੱਕ ਵਾਰੀ ਗੱਲ ਤੇ ਕਰਦੇ। ਜੇ ਮੈਂ ਰਸੋਈ 'ਚ ਕੰਮ ਕਰ ਸਕਦੀ ਸੀ ਨਾ ਤੇ ਸਮਾਨ ਵੀ ਲਿਆ ਕੇ ਦੇ ਸਕਦੀ ਸੀ।
ਲੈ, ਰਸੋਈ ਦਾ ਕੰਮ ਵੀ ਸੁਣਾਤਾ ਤੂੰ ਤੇ ਇਹੀ ਕੁਛ ਰਹਿ ਗਿਆ ਸੀ। ਫਿਰ ਕੀ ਹੋਇਆ ਤੂੰ ਕੰਮ ਕਰ ਲਿਆ ਤੇ?
ਤੇ ਜੋ ਤੁਸੀਂ ਕਰਨ ਡੇ ਉਹ ਚੰਗਾ ਕਰਨ ਡੇ ਆ?
ਮੈਂ ਤਾਂ ਕੁਛ ਨੀ ਕੀਤਾ ਤੇ ਨਾ ਮੈਨੂੰ ਭਾਜੀ ਨੇ ਕੁਛ ਕਿਹਾ ਵਾ। ਤੁਸੀਂ ਦੋਵੇਂ ਜਾਣੀਆਂ ਮੈਨੂੰ ਗੱਲਾਂ ਕਰਦੀਆਂ ਹੀ ਹੋ। ਪਤਾ ਨੀ ਤੁਸੀਂ ਜਿਹੜੀ ਵੀ ਗੱਲ ਹੁੰਦੀ ਚੁੱਕ ਲੈਂਦੀਆਂ ਹੀ ਹੋ।
ਜਿੱਦਣ ਪੈਸੇ ਆਉਂਦੇ ਆ ਨਾ, ਚੁੱਪ ਕਰਕੇ ਨਾ ਇਹਨਾਂ ਦੇ ਪੈਸੇ ਵਾਪਸ ਕਰ ਦਿਓ, ਠੀਕ ਆ ਨਾ?
ਕੋਈ ਨੀ, ਕਰ ਦਾਂਗੀ ਵਾਪਸ, ਤੁਹਾਡੇ ਪੈਸੇ ਖਾ ਨੀ ਚੱਲੀ। ਤੁਸੀਂ ਵੀ ਇੱਥੋਂ ਹੀ ਖਾਣ ਡੇ ਹੋ, ਤੁਸੀਂ ਕਿਹੜਾ ਬਾਹਰੋਂ ਖਾਣ ਡੇ ਹੋ?
ਬਸ। ਮੰਮੀ ਵੇਖ ਲਓ।
ਸਿੰਮੀ, ਇਸੇ ਕਰਕੇ ਤੂੰ ਸੌਦਾ ਉਹਦੇ ਕੋਲ ਮੰਗਾਇਆ ਵਾ, ਚਲਾਕ ਬਣੀ ਆ ਵੀ ਇਹ ਵੀ ਖਾਣ ਡੇ ਆ ਦੋਵੇਂ ਜਣੇ।
ਪਹਿਲਾਂ ਕੋਈ ਗੱਲ ਹੈ ਨਹੀਂ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਤੇ ਲੈ ਲਿਓ ਫਿਰ ਮੇਰੇ ਕੋਲ ਹੁਣ ਪੈਸੇ। ਹੁਣ ਨਹੀਂ ਮੈਂ ਦਿੰਦੀ, ਅੱਗੇ ਤਾਂ ਮੈਂ ਦੇ ਦੇਣੇ ਸੀ ਨਾ, ਹੁਣ ਨਹੀਂ ਮੈਂ ਕੋਈ ਵੀ ਪੈਸਾ ਦੇਣਾ।
ਵੇਖਿਆ ਵੇਖਿਆ ਕਿੱਡੀ ਚਾਤਰੀ ਆ।
ਮੈਂ ਕੋਈ ਚਾਤਰ ਨਹੀਂ ਹਾਂ, ਜਦੋਂ ਤੁਸੀਂ ਮਾਵਾਂ ਧੀਆਂ ਮੇਰੇ ਦੁਆਲੇ ਹੁੰਦੀਆਂ ਨਾ ਆਣ ਕੇ, ਤਾਂ ਮੈਨੂੰ ਗੁੱਸਾ ਚੜਦਾ ਵਾ, ਠੀਕ ਆ ਨਾ?
ਚਲੋ ਮੰਮੀ ਵੀ ਵੇਖ ਲਿਆ ਹਾਲ ਇਹਨਾਂ ਦਾ, ਕਿੰਨੀ ਸ਼ਰਮ ਆਉਣ ਡਈ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਨਾ। ਮੈਂ ਤਾਂ ਸਗੋਂ ਬਹਾਨੇ ਨਾਲ ਪੁੱਛਿਆ ਉਹਨਾਂ ਨੂੰ ਕਿ ਤੁਹਾਨੂੰ ਪੈਸੇ ਦਿੱਤੇ ਇਹਨਾਂ ਨੇ? ਕਹਿੰਦੇ ਨਹੀਂ, ਪੈਸੇ ਨਹੀਂ ਦਿੱਤੇ, ਮੈਂ ਆਪ ਹੀ ਨਹੀਂ ਮੰਗੇ ਇਹਨਾਂ ਕੋਲ।
ਵੇਖਿਆ ਈ ਕਿੱਡੀਆਂ ਚਲਾਕ ਨੇ ਇਹ ਦੋਵੇਂ ਚਲਾਕ ਆ।
ਚੱਲ ਥੋੜੇ ਬਹੁਤ ਥੋੜੇ ਬਹੁਤੇ ਦੇ ਦਿੰਦੇ, ਮੇਰੇ ਨਾਲ ਤਾਂ ਇੱਕ ਵਾਰੀ ਗੱਲ ਕਰਦੇ।
ਤਾਂ ਹੀ ਖੇਡਾਂ ਖੇਡਣ ਡੀਆਂ ਸੀ ਵੀ ਸਾਨੂੰ ਪੈਸੇ ਨਹੀਂ ਮਿਲੇ, ਤਨਖਾਹ ਨਹੀਂ ਮਿਲੀ, ਤੇ ਕਿਸੇ ਬਹਾਨੇ ਨਾਲ ਕੋਈ ਸੌਦਾ ਮੰਗਾਈਏ ਵੀ ਇਹ ਖਾਂਦੇ ਆ।
ਜੇ ਮੰਗਾਉਣਾ ਹੀ ਸੌਦਾ ਤੇ ਉਦਾਂ ਮੰਗਾ ਲੈਂਦੇ ਆ, ਬਹਾਨੇ ਲਾਉਣ ਦੀ ਕਿਹੜੀ ਗੱਲ ਸੀ?
ਚੱਲ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛਣੀ ਆ ਸਰਜੀਤ ਨੂੰ ਵੀ ਆਹ ਕੁਛ ਕਰਨ ਡੀਆਂ ਈ।
ਕਰਿਓ ਮੰਮੀ ਤੁਸੀਂ ਫੋਨ।
ਆਹੋ, ਆ ਜਾ, ਕੰਮ ਕਰੀਏ ਕੋਈ।